ਲੈ ਵੀ ਮਿੱਤਰੋ, ਇੱਕ ਨਾ ਆਪਾਂ ਨੂੰ ਅੱਜ ਬਾਬਾ ਮਿਲਿਆ, ਮਾਨਸਾ ਮੰਡੀ ਤੇ ਆਇਆ ਸੀਗਾ ਤੇ ਕਹਿੰਦਾ ਵੀ ਬੰਨ ਖੋਲਣ ਦਾ ਜਿਹੜਾ ਆਪਣੇ ਕੋਲੇ ਪੱਕਾ ਫਾਰਮੂਲਾ ਗਾ, ਤੇ ਬਾਕੀ ਪੂਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਤੇ ਵੀ ਕੀ ਬੰਨ ਖੋਲਣ ਦਾ ਫਾਰਮੂਲਾ ਗਾ, ਸਾਰੀ ਗੱਲਬਾਤ ਆਪਾਂ ਬਾਬੇ ਨਾਲ ਕਰਾਉਣੇ ਆ। ਮਾਨਸਾ ਪਸ਼ੂ ਮੰਡੀ ਤੇ ਆਇਆ ਸੀਗਾ ਤੇ ਬੰਨ ਦਾ ਕਹਿੰਦਾ ਪੱਕਾ 100% ਇਲਾਜ ਆ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਜੱਗਾ ਸਿੰਘ।
ਜੱਗਾ ਸਿੰਘ ਜੀ।
ਜੱਗਾ ਰਾਮ।
ਤੇ ਜੱਗਾ ਰਾਮ। ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਫੂਸ ਮੰਡੀ।
ਫੂਸ ਮੰਡੀ, ਜ਼ਿਲ੍ਹਾ ਬਠਿੰਡਾ ਰਹਿੰਦਾ?
ਬਠਿੰਡਾ।
ਪਿੰਡ ਫੂਸ ਮੰਡੀ ਹੈਂ?
ਮਾਨਸਾ। ਮਾਨਸਾ।
ਜ਼ਿਲ੍ਹਾ ਮਾਨਸਾ। ਆਹ ਮਾਨਸਾ ਠੀਕ ਆ।
ਆਹੀ ਮਾਨਸਾ।
ਤੇ ਨਾਂ ਦੱਸੇ ਜੱਗਾ?
ਜੱਗਾ।
ਜੱਗਾ ਰਾਮ। ਤੇ ਆਪਣੇ ਕੋਲੇ ਜਿਹੜਾ ਤੁਸੀਂ ਬੰਨ ਖੋਲਣ ਦਾ ਕਹਿੰਦੇ ਹੋ ਜੀ, ਉਹ ਕੀ ਫਾਰਮੂਲਾ ਗਾ ਇਹ ਜਿਹਾ?
100 ਗ੍ਰਾਮ ਸੋਡਾ ਹੋਵੇ।
100 ਗ੍ਰਾਮ ਮਿੱਠਾ ਸੋਡਾ।
ਸੋਡਾ ਮਿੱਠਾ। ਮਿੱਠਾ ਸੋਡਾ, ਅੱਧਾ ਕਿਲੋ ਘਿਓ।
ਅੱਧਾ ਕਿਲੋ ਘਿਓ।
ਦੇਸੀ।
ਘਿਓ ਕਿਹੜਾ ਦੇਸੀ ਲੈਣਾ ਜੀ?
ਦੇਸੀ।
ਦੇਸੀ। ਤੇ ਮੰਨ ਲਓ ਦੋਨਾਂ ਦਾ ਮਿਸ਼ਰਣ ਬਣਾ ਕੇ ਆਪਾਂ ਆਪਣੇ ਪਸ਼ੂ ਨੂੰ ਦੇ ਦਈਏ।
ਹਾਂ।
ਤੇ ਕੈ ਦਿਨ ਦੇਣਾ ਜੀ?
2 ਦਿਨ ਦੇ ਦੇਵੇ, 3 ਦਿਨ ਦੇ ਦੇਵੇ।
ਠੀਕ ਆ, ਕੋਈ ਨੁਕਸਾਨ ਨਹੀਂ।
ਕੋਈ ਨੁਕਸਾਨ ਨਹੀਂ।
ਠੀਕ ਆ। ਲੈ ਮਿੱਤਰੋ, 100 ਗ੍ਰਾਮ ਮਿੱਠਾ ਸੋਡਾ, ਅੱਧਾ ਕਿਲੋ ਦੇਸੀ ਘਿਓ, 2-3 ਦਿਨ ਆਪਾਂ ਦੇ ਸਕਦੇ ਹਾਂ, ਕੋਈ ਨੁਕਸਾਨ ਨਹੀਂ। ਤੇ ਪੂਰਾ ਬੰਨ ਖੁੱਲ ਜੀ?
ਪੂਰਾ ਬੰਨ ਖੁੱਲੂ।
ਪੂਰਾ ਬੰਨ ਖੁੱਲ ਜੂਗਾ। ਜਿਹੜਾ ਨਾੜਾਂ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਸੋਜ ਆ ਜਾਂਦੀ ਆ ਤੇ ਘਿਓ ਨਾਲ ਕੂਲੀਆਂ ਹੋ ਜਾਂਦੀਆਂ ਹਨਾ, ਦੇਸੀ ਘਿਓ ਦਵਾਉਂਦਾਗਾ ਤੇ 100 ਗ੍ਰਾਮ ਮਿੱਠਾ ਸੋਡਾ ਤੇ ਦੋਨੇ ਚੀਜ਼ਾਂ ਜਿਹੜੇ ਤੁਸੀਂ ਆਪਣੇ ਪਸ਼ੂ ਨੂੰ ਦੇ ਸਕਦੇ ਹੋ ਤੇ ਨਾਲ ਦੀ ਨਾਲ ਮਿੱਠਾ ਸੋਡਾ ਬੰਨ ਖੁੱਲ ਜੂਗਾ।
ਉਹ ਸੋਡਾ ਹੈ ਨੀ ਜਿਹੜਾ ਪਾਣੀ 'ਚ ਮਿਲਾ ਕੇ ਤੇ ਘਿਓ ਵਿੱਚ ਮਿਲਾ ਲੈਣੀ।
ਠੀਕ ਹੈ, ਪਾਣੀ ਦੇ ਵਿੱਚ ਮਿਲਾ ਕੇ ਠੀਕ ਹੈ ਜੀ।
ਸੋਡਾ, ਹਾਂ। ਫਿਰ ਘਿਓ ਪਾ ਦੇਵੇ ਉਤੋਂ।
ਠੀਕ ਹੈ ਜੀ। ਤੇ ਲੈ ਮਿੱਤਰੋ, ਸ਼ੇਅਰ ਜ਼ਰੂਰ ਕਰਿਓ ਚੰਗੀ ਲੱਗੀ ਵੀਡੀਓ। ਧੰਨਵਾਦ ਸਾਰੇ ਭਰਾਵਾਂ ਦਾ।